ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਤੇ ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਵਿੰਟਰ ਦਾ ਸਟੱਫ ਲੈ ਕੇ ਆਈ ਹਾਂ। ਪਰ ਭੈਣਾਂ ਕਹਿੰਦੀਆਂ ਹੋਣਗੀਆਂ ਕਿ ਇਹ ਇਹੋ ਜਿਹੇ ਰੰਗ ਲੈ ਕੇ ਆਈ ਹਾਂ, ਪਰ ਅੱਜ ਭੈਣਾਂ ਲਈ ਨਹੀਂ, ਭਰਾਵਾਂ ਲਈ ਵੀਡੀਓ ਆ ਰਹੀ ਆ। ਤੇ ਮੇਨ ਆ ਰਹੀ ਆ ਜੀ ਕੁੜਤੇ ਪਜਾਮੇ ਦੇ ਉੱਪਰ। ਆਪਾਂ ਹਮੇਸ਼ਾ ਸੇਲ ਕਰਦੇ ਆ, ਪਰ ਇਹਨਾਂ ਦੀ ਅਸੀਂ ਵੀਡੀਓ ਬਹੁਤ ਜ਼ਿਆਦਾ ਘੱਟ ਪਾਉਂਦੇ ਆ। ਇਹ ਚੀਜ਼ਾਂ ਵੀ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ, ਜਾਣੀ ਕਿ ਤੁਸੀਂ ਜਿਹੜੀਆਂ ਵੀ ਪ੍ਰੀਮੀਅਮ ਮਿਲਣਗੀਆਂ, ਲੋਕਲ ਨਹੀਂ ਅਸੀਂ ਰੱਖਦੇ ਹੈਗੇ ਕੁੜਤੇ ਪਜਾਮਿਆਂ ਦੇ ਵਿੱਚ। ਕਲਰ ਚਾਰਟ ਥੋੜੇ ਜਿਹੇ ਮਿਲਣਗੇ, ਬਟ ਪ੍ਰੀਮੀਅਮ ਹੀ ਮਿਲਣਗੀਆਂ। ਪ੍ਰੀਮੀਅਮ ਸਾਰਾ ਸਟੱਫ ਰਹੂਗਾ ਤੇ ਸਾਰੀਆਂ ਬ੍ਰਾਂਡ ਦੀਆਂ ਕਲੈਕਸ਼ਨਾਂ, ਜਿਵੇਂ ਕਿ ਭੈਣਾਂ ਦੇ ਸੂਟ ਆਪਾਂ ਬ੍ਰਾਂਡ ਦੇ ਵਿੱਚ ਹੀ ਡੀਲ ਕਰਦੇ ਹਾਂ, ਉਸੇ ਤਰ੍ਹਾਂ ਕੁੜਤੇ ਪਜਾਮਿਆਂ ਦੇ ਵਿੱਚ ਵੀ ਅਸੀਂ ਬ੍ਰਾਂਡ ਦੇ ਵਿੱਚ ਹੀ ਡੀਲ ਕਰਦੇ ਹਾਂ। ਸੋ ਜਿਨ੍ਹਾਂ ਨੂੰ ਵੀ ਇਹ ਵਾਲੀਆਂ ਹਨਾ ਕਲੈਕਸ਼ਨਾਂ ਚਾਹੀਦੀਆਂ ਹੋਣਗੀਆਂ, ਜਿਨ੍ਹਾਂ ਭੈਣਾਂ ਨੇ ਘਰੇ ਹਨਾ ਚਾਹੀਦੇ ਨੇ ਕੁੜਤੇ ਪਜਾਮਿਆਂ ਦੇ ਸਟੱਫ, ਤਾਂ ਤੁਸੀਂ ਆਪਣਾ ਬੇਫਿਕਰ ਹੋ ਕੇ ਸਕਰੀਨ ਤੇ ਸਾਡੇ ਨੰਬਰ ਚੱਲ ਰਿਹਾ, ਤੁਸੀਂ ਆਰਡਰ ਦੇ ਸਕਦੇ ਹੋ। ਪ੍ਰਾਈਸ ਜਿੰਨਾ ਵੀ ਸਾਰੇ ਅੱਜ ਇੱਕੋ ਹੀ ਪ੍ਰਾਈਸ ਦੇ ਨਾਲ ਆ, ਬਟ ਸਾਰੇ ਬ੍ਰਾਂਡ ਦੇ ਆ, ਫੁੱਲ ਗਾਰੰਟੀ ਆ। ਕੋਈ ਲੂੰ ਦੀ, ਕੋਈ ਬੁਰ ਦੀ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਆਉਂਦੀ ਆ ਤਾਂ ਅਸੀਂ ਇਹ ਫੈਬਰਿਕ ਸਾਡਾ ਹੋਊਗਾ, ਕਿਉਂਕਿ ਪੂਰਾ ਅਸੀਂ ਵਧੀਆ ਤਸੱਲੀ ਵਾਲਾ ਫੈਬਰਿਕ ਹੀ ਲੈ ਕੇ ਆਉਂਦੇ ਆ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਵਿੰਟਰ ਦੇ ਵਿੱਚ ਜਿਹੜਾ ਕੁੜਤਾ ਪਜਾਮਾ ਰਹੂਗਾ, ਸੇਮ ਇਹੀ ਰਹਿਣਾ ਸਾਡੇ ਕੋਲੇ, ਕੋਈ ਚੇਂਜ ਨਹੀਂ ਹੋਣਾ। ਇਸ ਲਈ ਅਸੀਂ ਇਹਨਾਂ ਦੀਆਂ ਬਾਰ-ਬਾਰ ਵੀਡੀਓ ਨਹੀਂ ਲੈ ਕੇ ਆਉਂਦੇ, ਜਸਟ ਇੱਕ ਵਾਰ ਹੀ ਲੈ ਕੇ ਆਉਂਦੇ ਆ। ਫਿਰ ਜਦੋਂ ਵੀ ਕੋਈ ਕਿਸੇ ਨੂੰ ਨੀਡ ਹੁੰਦੀ ਆ ਤਾਂ ਅਸੀਂ ਉਹੀ ਵੀਡੀਓ ਅਗਲੇ ਤੱਕ ਸ਼ੇਅਰ ਕਰ ਦੇਈਦੀ ਆ। ਤੇ ਇਸ ਲਈ ਜਦੋਂ ਵੀ ਤੁਹਾਨੂੰ ਰਿਕੁਆਇਰ ਹੋ ਤਾਂ ਸਾਡੀ ਵੀਡੀਓ ਜਾ ਕੇ ਦੇਖ ਸਕਦੇ ਹੋ। ਗਰਮੀਆਂ ਦੇ ਵਿੱਚ ਵੀ ਸਮਰ ਦੀ ਵੀ ਕਲੈਕਸ਼ਨ ਅਸੀਂ ਕੁੜਤੇ ਪਜਾਮਿਆਂ ਦੀ ਇੱਕ ਅੱਧੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ। ਵਿੰਟਰ ਦੀ ਸਟਾਰਟਿੰਗ ਹੋ ਰਹੀ ਆ ਤਾਂ ਫੁੱਲ ਔਨ ਪੂਰਾ ਵਧੀਆ ਬ੍ਰਾਂਡ ਦਾ ਸਟੱਫ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਚੁੱਕੇ ਆ। ਬਸ ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ ਜੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ। ਠੀਕ ਹੈ ਜੀ। ਜਿਹੜਾ ਇਹ ਪਹਿਲਾ ਕਲਰ ਖੁੱਲ ਰਿਹਾ ਵਾ ਤੁਹਾਡੇ ਸਾਹਮਣੇ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਗ੍ਰੇ ਕਲਰ ਆ। ਗ੍ਰੇ ਕਲਰ ਰਹੂਗਾ, ਪ੍ਰੋਪਰ ਕਲਰ ਆ ਰਹੇ ਨੇ। ਸਟੱਫ ਪੂਰਾ ਨਿੱਘਾ ਰਹੂਗਾ, ਜਾਣੀ ਕਿ ਛੇਤੀ ਇਹਨਾਂ ਦੇ ਉੱਪਰ, ਜਾਣੀ ਕਿ ਹੱਦ ਤੋਂ ਵੱਧ ਜੇ ਕੋਰੇ ਦੀ ਠੰਡ ਪੈਂਦੀ ਹੈ ਤਾਂ ਕੀ ਕਹਿਣਾ, ਤੁਸੀਂ ਨਾਲ ਇਹਦੇ ਕੁਝ ਗਰਮ ਵੀਅਰ ਕਰ ਸਕਦੇ ਹੋ, ਨਹੀਂ ਤਾਂ ਕੱਲੇ ਕੁੜਤੇ ਪਜਾਮੇ ਹੀ ਇੰਨੇ ਗਰਮ ਨੇ ਕਿ ਤੁਹਾਨੂੰ ਅਦਰ ਕੁਝ ਵੀ ਵੀਅਰ ਕਰਨ ਦੇ ਉੱਪਰ ਲੋੜ ਨਹੀਂ ਪਊਗੀ। ਇੰਨਾ ਸੋਹਣਾ ਸਟੱਫ ਆ, ਇੰਨਾ ਪਿਆਰੇ ਪਿਆਰੇ ਕਲਰ ਲੈ ਕੇ ਆਏ ਆ। ਤੇ ਲਾਈਟ ਕਲਰ, ਇਹ ਡਾਰਕ ਕਲਰ ਦਾ ਹੈਗਾ। ਜਿਵੇਂ ਇਹ ਗ੍ਰੇ ਕਲਰ ਤੁਸੀਂ ਲੈਣਾ ਚਾਹੁੰਦੇ ਹੋ, ਇਹ ਡਾਰਕ ਕਲਰ ਦੇ ਵਿੱਚ ਆ ਗਿਆ। ਠੀਕ ਹੈ ਜੀ। ਇਹਦੇ ਸੇਮ ਦੇ ਵਿੱਚ ਤੁਹਾਨੂੰ ਇੱਕ ਕਲਰ ਮਿਲੂਗਾ ਮੂੰਗੀਆ ਸ਼ੇਡ। ਜੇ ਕਿਸੇ ਨੇ ਵੀ ਗ੍ਰੇ ਕਲਰ ਮੰਗਵਾਉਣਾ ਹੋਇਆ ਤਾਂ ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਰੀਤਾ, ਆਹ ਇੱਧਰ ਇਕੱਠੇ ਕਰੀ ਚੱਲ। ਤੇ ਨੈਕਸਟ ਵਾਲਾ ਜਿਹੜਾ ਅਸੀਂ ਦੇ ਰਹੇ ਹਾਂ, ਇਹ ਦੇ ਰਹੇ ਹਾਂ ਮੂੰਗੀਆ ਸ਼ੇਡ। ਆ ਕੋਰੀਅਰ ਨੀਚੇ ਰੱਖ ਦੇ ਲਾ ਕੇ।
ਇਹ ਹੈਗਾ ਜੀ ਮੂੰਗੀਆ ਸ਼ੇਡ, ਠੀਕ ਹੈ ਜੀ। ਇਹ ਗ੍ਰੀਨ ਮੂੰਗੀਆ ਜੀ ਟੋਨ ਦੇ ਉੱਪਰ ਆ, ਉਹ ਗ੍ਰੇ ਟੋਨ ਦੇ ਉੱਪਰ ਸੀ। ਟੋਨਾਂ ਧਿਆਨ ਦੇ ਨਾਲ ਦੇਖ ਲਿਓ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਇਹ ਵਾਲੇ ਦਾ ਰਹੂਗਾ ਦੋ, ਦੋ ਨੰਬਰ ਇਹ ਵਾਲਾ ਫੈਬਰਿਕ ਰਹੂਗਾ, ਇਹ ਵਾਲਾ ਕਲਰ ਰਹੂਗਾ ਜੀ।
ਚੱਕ ਦੇ ਪਾਸੇ ਕੱਪੜੇ ਇੱਧਰ ਨੂੰ ਲਾ ਦੇ ਮਗਰ ਨੂੰ।
ਆ ਲਓ ਜੀ, ਨੈਕਸਟ ਵਾਲਾ ਕਲਰ ਰਹੂਗਾ, ਇਹ ਥੋੜਾ ਜਿਹਾ ਲੈਮਨ ਜੀ ਟੋਨ ਤੇ ਉੱਪਰ ਆ ਗਿਆ। ਇਹ ਉਦਾਂ ਆ ਗਿਆ ਜਿਵੇਂ ਖਾਦੀ ਦਾ ਬੇਸ ਹੁੰਦਾ, ਮਤਲਬ ਕਿ ਇਹਦੇ ਉੱਤੇ ਜਿਹੜਾ ਟੈਕਸਚਰ ਬਣਿਆ ਨਾ, ਐਂ ਲੱਗੂਗਾ ਜਿਵੇਂ ਤੁਸੀਂ ਖਾਦੀ ਵੀਅਰ ਕੀਤੀ ਆ, ਪਿਓਰ ਖਾਦੀ ਵੀਅਰ ਕੀਤੀ ਆ। ਪੂਰੇ ਗਰਮ, ਪੂਰੇ ਵੂਲ ਦੇ, ਬਹੁਤ ਸੋਹਣੇ, ਪੂਰੇ ਵਧੀਆ ਮਜ਼ਬੂਤ ਸਟੱਫ ਨੇ। ਫਟਾਫਟ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਕਰੀ ਚੱਲਿਓ। ਨੰਬਰ ਆਹ ਵਾਲੇ ਦਾ ਰਹੂਗਾ ਤਿੰਨ। ਕਲਰ ਚਾਰਟ ਨੇੜੇ ਤੋਂ ਧਿਆਨ ਦੇ ਨਾਲ ਦੇਖ ਸਕਦੇ ਹੋ ਤੇ ਆਪਣਾ ਮੰਗਵਾ ਸਕਦੇ ਹੋ ਜਿਹੜਾ ਵੀ ਕਲਰ ਤੁਹਾਨੂੰ ਸਹੀ ਲੱਗਦਾ। ਪ੍ਰਾਈਸ ਅੱਜ ਦਾ ਸਾਰਿਆਂ ਦਾ ਰਹੂਗਾ ਜੀ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਆ। ਪੰਜਾਹ ਰੁਪਏ ਐਕਸਟਰਾ ਸ਼ਿਪਿੰਗ ਰਹੂਗੀ। ਇੱਕ ਕੁੜਤੇ ਪਜਾਮੇ ਦੇ ਉੱਤੇ ਪੰਜਾਹ ਰੁਪਏ ਦੀ ਸ਼ਿਪਿੰਗ ਰਹੂਗੀ ਜੀ। ਆ ਲਓ, ਇਦਾਂ ਰਹੂਗਾ ਇਹ, ਮਤਲਬ ਕਿ ਸਕਿੰਨੀ ਜਿਹਾ ਕਲਰ ਆ, ਪ੍ਰੋਪਰ ਵਾਈਟ ਵੀ ਨਹੀਂ, ਪ੍ਰੋਪਰ ਵਾਈਟ ਨਹੀਂ ਹੈਗਾ। ਜਿੰਨਾ ਭੈਣਾਂ ਨੂੰ ਵਾਈਟ, ਵਾਈਟ ਸਾਡੇ ਕੋਲ ਹਮੇਸ਼ਾ ਹੀ ਅਵੇਲੇਬਲ ਹੁੰਦਾ, ਚਾਹੇ ਤੁਸੀਂ ਵਿੰਟਰ ਦਾ ਲੈ ਲਓ, ਚਾਹੇ ਤੁਸੀਂ ਸਮਰ ਦਾ ਲੈ ਲਓ। ਸਮਰ ਦਾ ਜਿਹੜਾ ਸਟੱਫ ਆ ਕਾਫੀ ਲਾਈਕ ਕਰਦੇ ਨੇ ਮੁੰਡੇ ਹਨਾ, ਵੀ ਉਹ ਥੋੜਾ ਜਿਹਾ ਬਲਿਆਂ ਬਲਾਂਜਾਂ ਵਾਲਾ ਕੱਪੜਾ ਹੁੰਦਾ, ਉਹ ਵੀ ਸਾਡੇ ਕੋਲ ਅਵੇਲੇਬਲ ਹੁੰਦਾ। ਕਿਸੇ ਨੇ ਉਹ ਮੰਗਵਾਉਣਾ ਹੋਵੇ, ਸੇਮ ਰੇਟ ਦੇ ਵਿੱਚ ਆ ਉਹ ਵੀ, ਠੀਕ ਹੈ ਜੀ, ਤਾਂ ਉਹ ਵੀ ਤੁਸੀਂ ਮੰਗਵਾ ਸਕਦੇ ਹੋ। ਜੇ ਤੁਹਾਨੂੰ ਇਹ ਵਾਲਾ ਵੁਲਨ ਦੇ ਵਿੱਚ ਚਾਹੀਦਾ, ਇਹ ਆਫ ਵਾਈਟ ਕਲਰ ਆ, ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਨੰਬਰ ਹੋਊਗਾ ਜੀ ਚਾਰ। ਚਿਨਾਰ ਆ ਇਹ, ਚਿਨਾਰ ਦਾ ਚਿਨਾਰ ਮਿਲਦਾ ਵਾ। ਬਹੁਤ ਸੋਹਣੇ, ਬਹੁਤ ਪਿਆਰੇ ਇਹ ਸਾਰੇ ਕੁੜਤੇ ਪਜਾਮੇ ਨੇ। ਆ ਲਓ ਜੀ, ਨੈਕਸਟ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਇਹ ਆ ਗਏ ਕਿਰਪਾਲੀ ਦੇ, ਇਹ ਵੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਬ੍ਰਾਂਡ ਦੀ ਟੈਗਿੰਗ ਤੁਹਾਨੂੰ ਸਾਰੀ ਮਿਲੂਗੀ। ਬਹੁਤ ਸੋਹਣੀ, ਬਹੁਤ ਪਿਆਰੀ ਸਾਰੀ ਚੀਜ਼ ਆ। ਆ ਲਓ ਜੀ, ਇਹ ਲਾਈਟ ਜਿਹਾ ਆ ਗਿਆ ਤੁਹਾਡੇ ਕੋਲ, ਗ੍ਰੀਨੀ ਜਿਹਾ ਸ਼ੇਡ, ਲਾਈਟ ਜਿਹਾ ਪਿਸਤਾ ਜਿਹਾ ਸ਼ੇਡ, ਪਿਸਤਾ ਟੋਨ ਦੇ ਉੱਪਰ ਆ ਗਿਆ। ਨੰਬਰ ਇਹਦਾ ਹੈਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਇਹ ਸਾਰੇ ਹੁਣ ਜਿੰਨੇ ਦਿਖਾਉਂਗੇ, ਇਹ ਸਾਰੇ ਕਿਰਪਾਲੀ ਦੇ ਆਉਣਗੇ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹ ਵਾਲਾ ਬ੍ਰਾਂਡ ਹੀ ਸੇਲ ਕਰਦੇ ਹਾਂ ਤੇ ਇਹਨਾਂ ਦੀ ਕੋਈ ਕੰਪਲੇਨ ਨਹੀਂ, ਕੁਛ ਨਹੀਂ ਹੈਗਾ ਜੀ। ਇਹ ਵਾਲਾ ਆ ਗਿਆ ਸਕਿਨ ਕਲਰ ਦੇ ਉੱਪਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਵਾਲਾ ਸੂਟ ਰਹੂਗਾ, ਸੌਰੀ ਕੁੜਤਾ ਪਜਾਮਾ ਰਹੂਗਾ।
ਆ ਲਓ ਜੀ, ਇਹ ਥੋੜਾ ਜਿਹਾ ਉੱਨੀ ਉੱਨੀ ਵੀਹ ਵੀਹ ਇੱਕ ਨੰਬਰ ਦਾ ਫਰਕ ਆ, ਇਸੇ ਕਰਕੇ ਆਪਾਂ ਉੱਪਰ ਨੰਬਰ ਲਗਾ ਰਹੇ ਹਾਂ ਤਾਂ ਕਿ ਤੁਹਾਨੂੰ ਜਿਹੜਾ ਟੈਕਸਚਰ ਜਿਹਾ ਸਹੀ ਲੱਗਦਾ ਤੁਸੀਂ ਉਹ ਮੰਗਵਾ ਸਕੋ, ਠੀਕ ਹੈ। ਉੱਨੀ ਵੀਹ ਦਾ ਫਰਕ ਆ ਕਲਰਾਂ ਦਾ, ਬਾਕੀ ਸਾਰੇ ਸੇਮ ਟੋਨ ਤੇ ਆ। ਥੋੜਾ ਜਿਹਾ ਜਿਹੜਾ ਇਹਦੇ ਵਿੱਚ ਖਾਦੀ ਵਾਂਗੂ ਇਹ ਬਣਿਆ ਹੋਇਆ ਨਾ ਇਹਦਾ ਬੇਸ, ਉਹਦੇ ਵਿੱਚ ਥੋੜੇ ਜਿਹੇ ਕਲਰ ਦਾ ਡਿਫਰੈਂਟ ਆ ਰਿਹਾ, ਕਿਸੇ 'ਚ ਪਿਸਤਾ ਆ ਰਿਹਾ, ਕਿਸੇ 'ਚ ਲਾਈਟ ਸਕਿਨ ਆ ਰਿਹਾ। ਸੋ ਬਸ ਜਿਹੜਾ ਕਲਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਆਪਣਾ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਇਹ ਰਹੂਗਾ ਅੱਠ, ਅੱਠ ਨੰਬਰ ਇਹ ਵਾਲਾ ਸੂਟ ਪਜਾਮਾ ਰਹੂਗਾ ਜੀ। ਇਹ ਆ ਗਿਆ ਲਾਈਟ ਗ੍ਰੇ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ ਨੌਂ। ਆ ਲਓ।
ਇੱਥੇ ਰੱਖ ਲੈਣਾ।
ਨੈਕਸਟ ਜਿਹੜਾ ਆ ਰਿਹਾ, ਇਹ ਵੀ ਬਹੁਤ ਪਿਆਰਾ ਸਕਿੰਨੀ ਜੀ ਕਲਰ ਦੇ ਉੱਪਰ ਆਫ ਵਾਈਟ ਕਲਰ ਆ। ਇਹਨਾਂ ਸਾਰਿਆਂ ਦੇ ਉੱਤੇ ਸੇਮ ਆਏ ਆ, ਬਸ ਜਿਵੇਂ ਖਾਦੀ ਤੁਸੀਂ ਵੀਅਰ ਕੀਤੀ ਆ, ਪਿਓਰ ਖਾਦੀ ਵੀਅਰ ਕੀਤੀ ਆ, ਬਟ ਫੀਲ ਸਾਰੀ ਵੁਲਨ ਦੀ ਆ, ਸਾਰੀ ਚੀਜ਼ ਪਿਓਰ ਵੁਲਨ ਦੇ ਉੱਪਰ ਆ। ਪੂਰੇ ਨਿੱਘੇ ਤੇ ਪੂਰੇ ਵਧੀਆ ਇਹ ਸਾਰੇ ਸਟੱਫ ਰਹਿਣਗੇ। ਨੰਬਰ ਹੋਊਗਾ ਜੀ ਦਸ। ਨੈਕਸਟ ਆ ਗਿਆ ਬਲੈਕਿਸ਼ ਜਾਂ ਗ੍ਰੇ ਕਲਰ, ਜਿਹੜਾ ਕਲਾਉਨ ਦੇ ਵਿੱਚ ਗ੍ਰੇ ਜਿਹਾ ਕਲਰ ਹੁੰਦਾ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ। ਨੈਕਸਟ ਵਾਲਾ ਜਿਹੜਾ ਰਹੂਗਾ ਲਾਸਟ, ਆ ਲਓ ਜੀ, ਲਾਈਟ ਜਿਹਾ ਥੋੜਾ ਜਿਹਾ ਥੋੜਾ ਥੋੜਾ ਜਿਹਾ ਪਰਪਲ ਜੀ ਵਾਂਗੂ ਟੋਨ ਆ, ਪੀਚ ਜੀ ਜਿਵੇਂ ਕਹਿ ਦਿੰਦੇ ਆਪਾਂ, ਲਾਈਟ ਜੀ ਬਿਲਕੁਲ ਪੀਚ ਜੀ ਮਿੱਠੀ ਜੀ ਟੋਨ, ਉਦਾਂ ਦੀ ਟੋਨ ਆ ਜੀ। ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹਦਾ ਨੰਬਰ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਜਿੰਨਾ ਵੀ ਭੈਣਾਂ ਨੂੰ ਘਰਾਂ ਦੇ ਵਿੱਚ ਕਿਸੇ ਵੀ ਭਰਾ ਦੇ ਲਈ ਹਨਾ, ਕਿਸੇ ਲਈ ਵੀ ਲੋੜ ਆ, ਆਪਣੇ ਡੈਡੀ ਦੇ ਲਈ, ਕਿਸੇ ਬ੍ਰਦਰ ਦੇ ਲਈ, ਆਪਣੇ ਘਰ ਵਾਲੇ ਦੇ ਲਈ, ਕਿਸੇ ਭੈਣ ਨੂੰ ਕੁੜਤਾ ਪਜਾਮਾ ਚਾਹੀਦਾ ਤਾਂ ਤੁਸੀਂ ਆਪਣਾ ਫਟਾਫਟ ਆਰਡਰ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾਉਣਾ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਤੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਆਪਾਂ ਡੇਲੀ ਸੋਹਣੀਆਂ ਸੋਹਣੀਆਂ ਸੂਟਾਂ ਦੀਆਂ ਕਲੈਕਸ਼ਨਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।